ਹਾਂਜੀ ਦੋਸਤੋ, ਨਵੀਂ ਸੜਕ ਬਣ ਰਹੀ ਹੈ ਜਿਹੜੀ ਮੋਹਾਲੀ ਬਰਨਾਲਾ ਬਠਿੰਡਾ ਸੜਕ, ਤਾਂ ਕਿਹੜੇ ਕਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ? ਮੋਹਾਲੀ ਬਰਨਾਲਾ ਬਠਿੰਡਾ ਐਕਸਪ੍ਰੈਸ ਵੇ ਲਗਭਗ ਇੱਕ ਸੌ ਪੈਂਤੀ ਕਿਲੋਮੀਟਰ ਲੰਬਾ ਬਣਾਇਆ ਜਾ ਰਿਹਾ ਸੀ, ਜਿਸ ਦਾ ਕੁੱਲ ਬਜਟ ਬਵੰਜਾ ਸੌ ਕਰੋੜ ਰੁਪਏ ਹੈ। ਇਹ ਐਕਸਪ੍ਰੈਸ ਵੇ ਬਣਨ ਤੋਂ ਬਾਅਦ ਮੋਹਾਲੀ ਚੰਡੀਗੜ੍ਹ, ਬਠਿੰਡਾ, ਬਠਿੰਡੇ ਤੋਂ ਮੋਹਾਲੀ ਚੰਡੀਗੜ੍ਹ ਜਾਣਾ ਲਗਭਗ ਚਾਰ ਘੰਟਿਆਂ ਦਾ ਸਮਾਂ ਬਚੇਗਾ। ਇਹ ਐਕਸਪ੍ਰੈਸ ਵੇ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਲੰਘਦਾ ਹੈ, ਸਾਰਾ ਕੁਝ ਜਾਣਨ ਦੇ ਲਈ ਇਹ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਤਾਂ ਇਹ ਜਾਣਦੇ ਹਾਂ ਕਿ ਐਕਸਪ੍ਰੈਸ ਬਣਾਉਣ ਦੀ ਲੋੜ ਕਿਉਂ ਪਈ। ਤਾਂ ਬਠਿੰਡੇ ਤੋਂ ਬਰਨਾਲਾ, ਫਿਰ ਸੰਗਰੂਰ, ਪਟਿਆਲਾ ਹੁੰਦਾ ਹੋਇਆ ਚੰਡੀਗੜ੍ਹ ਜਾਣ ਵਾਲਾ ਨੈਸ਼ਨਲ ਹਾਈਵੇ ਸੱਤ ਹੁਣ ਕਾਫੀ ਜ਼ਿਆਦਾ ਭੀੜ ਵਾਲਾ ਹੋ ਚੁੱਕਾ ਹੈ। ਖਾਸ ਕਰਕੇ ਪਟਿਆਲਾ ਤੋਂ ਚੰਡੀਗੜ੍ਹ ਵਾਲੇ ਰੂਟ ਤੇ ਕਾਫੀ ਟ੍ਰੈਫਿਕ ਹੈ ਜਿਹੜਾ ਤਾਂ ਉਹ ਵੱਧ ਗਿਆ। ਤਾਂ ਉਸ ਦੇ ਚੱਲਦੇ ਅੱਜ ਦੇ ਸਮੇਂ ਦੇ ਵਿੱਚ ਇਸ ਰੂਟ ਤੇ ਰੋਜ਼ਾਨਾ ਚਾਲੀ ਹਜ਼ਾਰ ਤੋਂ ਵੱਧ ਵਾਹਨ ਗੁਜ਼ਰ ਰਹੇ ਹਨ, ਜਦਕਿ ਇਸ ਹਾਈਵੇ ਦੀ ਸਮਰੱਥਾ ਸਿਰਫ ਪੱਚੀ ਹਜ਼ਾਰ ਦੀ ਹੈ। ਇਸ ਕਰਕੇ ਇੱਥੇ ਟ੍ਰੈਫਿਕ ਜਾਮ ਹੋਣ ਲੱਗ ਪੈਂਦਾ। ਨਵਾਂ ਐਕਸਪ੍ਰੈਸ ਵੇ ਕਿਉਂ ਜ਼ਰੂਰੀ ਹੈ? ਸਰਕਾਰ ਨੇ ਪਹਿਲਾਂ ਨੈਸ਼ਨਲ ਸੱਤ ਨੂੰ ਅੱਠ ਲੇਨ ਕਰਨ ਬਾਰੇ ਸੋਚਿਆ ਸੀ, ਪਰ ਇਸ ਵਿੱਚ ਦੋ ਵੱਡੀਆਂ ਸਮੱਸਿਆਵਾਂ ਆਈਆਂ। ਦੋ ਵੱਡੀਆਂ ਸਮੱਸਿਆਵਾਂ ਕਿਹੜੀਆਂ ਆਈਆਂ? ਅਰਬਨਾਈਜੇਸ਼ਨ, ਹਾਈਵੇ ਦੇ ਆਲੇ ਦੁਆਲੇ ਕਾਫੀ ਵਿਕਾਸ ਹੋ ਚੁੱਕਾ ਹੈ, ਯੂਨੀਵਰਸਿਟੀਆਂ, ਮਾਰਕੀਟਾਂ, ਰਿਹਾਇਸ਼ੀ ਇਲਾਕੇ ਬਣ ਚੁੱਕੇ ਹਨ, ਜਿਨ੍ਹਾਂ ਨੂੰ ਢਾਉਣਾ ਮੁਸ਼ਕਲ ਸੀ। ਖਰਚਾ ਹਾਈਵੇ ਸੱਤ ਨੂੰ ਅੱਠ ਲੇਨ ਕਰਨ ਤੇ ਲਗਭਗ ਅੱਠ ਸੌ ਕਰੋੜ ਰੁਪਏ ਦਾ ਖਰਚਾ ਆ ਰਿਹਾ ਸੀ, ਜਦਕਿ ਨਵਾਂ ਐਕਸਪ੍ਰੈਸ ਵੇ ਦੀ ਲਾਗਤ ਬਵੰਜਾ ਸੌ ਕਰੋੜ ਰੁਪਏ। ਇਸ ਕਰਕੇ ਸਰਕਾਰ ਨੇ ਨਵਾਂ ਐਕਸਪ੍ਰੈਸ ਬਣਾਉਣ ਦਾ ਜਿਹੜਾ ਐਕਸਪ੍ਰੈਸ ਵੇ ਬਣਾਉਣ ਦਾ ਫੈਸਲਾ ਕੀਤਾ। ਇਹ ਐਕਸਪ੍ਰੈਸ ਵੇ ਦਾ ਰੂਟ ਜਿਹੜਾ ਮੋਹਾਲੀ ਦੇ ਸੈਕਟਰ ਇੱਕ ਸੌ ਨੌ ਅਤੇ ਇੱਕ ਸੌ ਦਸ ਦੇ ਵਿਚਕਾਰੋਂ ਸ਼ੁਰੂ ਹੁੰਦਾ ਹੈ, ਤਾਂ ਇੱਥੋਂ ਇਹ ਅਠਾਈ ਪਿੰਡਾਂ ਵਿੱਚੋਂ ਲੰਘਦਾ ਹੋਇਆ ਸਰਹੰਦ ਤੱਕ ਪਹੁੰਚਦਾ ਹੈ। ਸਰਹੰਦ ਦੇ ਨੇੜੇ ਇਹ ਨੈਸ਼ਨਲ ਹਾਈਵੇ ਇੱਕ ਦਿੱਲੀ ਅੰਮ੍ਰਿਤਸਰ ਨੂੰ ਲਗਭਗ ਪੰਜ ਕਿਲੋਮੀਟਰ ਦੂਰ ਕ੍ਰਾਸ ਕਰਦਾ ਹੈ। ਅੱਗੇ ਚੱਲ ਕੇ ਇਹ ਮਲੇਰਕੋਟਲਾ ਦੇ ਪਿੰਡ ਮਾਨਕਪੁਰਾ ਕੋਲੋਂ ਲੰਘਦਾ ਹੋਇਆ, ਜਿੱਥੇ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ ਮਿਲਦਾ ਹੈ, ਇੱਥੋਂ ਤੁਸੀਂ ਇਹ ਐਕਸਪ੍ਰੈਸਵੇ ਤੇ ਵੀ ਚੜ੍ਹ ਸਕੋਗੇ। ਇਹ ਬਰਨਾਲਾ ਨੇੜੇ ਠੀਕਰੀਵਾਲਾ ਤੋਂ ਹੁੰਦਾ ਹੋਇਆ ਸਹਿਣਾ ਪਿੰਡ ਤੱਕ ਜਾਂਦਾ ਹੈ। ਇੱਥੇ ਇਹ ਲੁਧਿਆਣਾ ਬਠਿੰਡਾ ਐਕਸਪ੍ਰੈਸਵੇ ਨਾਲ ਮਿਲ ਜਾਂਦਾ ਹੈ। ਤਾਂ ਮੋਹਾਲੀ ਸਰਹੰਦ ਸਤਾਈ ਕਿਲੋਮੀਟਰ ਪਿੰਡਾਂ ਦੀ ਜ਼ਮੀਨ ਦੀ ਗੱਲ ਕਰੀਏ ਤਾਂ ਭਾਗੋ ਮਾਜਰਾ ਪਿੰਡ, ਫੇਰਾ ਰਾਏਪੁਰ, ਕਲਾ ਫੇਰਾ, ਮੌਜਪੁਰਾ, ਭਾਰਤਪੁਰ, ਗਿਰਦਰਾਪੁਰ, ਮਛਲੀ ਕਲਾ, ਮਛਲੀ ਖੁਰਦ, ਪਵਾਲਾ, ਪੱਤੋ, ਭਗਤਪੁਰਾ, ਦੌਲਤਪੁਰ, ਤਾਜਪੁਰ, ਭੂਆ ਖੇੜੀ, ਭਾਮਪੁਰ, ਰਾਮਪੁਰ ਤੇ ਬੀਬੀਪੁਰ, ਡੰਗੇਰੀਆ, ਤਾਂ ਡੱਬਵਾਲੀ, ਤਾਂ ਰਾਮਗੜ੍ਹ, ਬੋਰਾ ਰੰਧਾਵਾ, ਕੋਟਲਾ ਸੁਲੇਮਾਨ, ਤਾਂ ਇਸ ਤੋਂ ਇਲਾਵਾ ਭੱਟ ਮਾਜਰਾ, ਸੈਦਪੁਰਾ। ਤਾਂ ਇਹ ਲਗਭਗ ਅੱਸੀ ਪਰਸੈਂਟ ਤੱਕ ਤਿਆਰ ਹੋ ਚੁੱਕਾ ਹੈ ਤੇ ਦੋ ਹਜ਼ਾਰ ਛੱਬੀ ਦੇ ਮੱਧ ਤੱਕ ਇਹ ਚਾਲੂ ਹੋਣ ਦੀ ਸੰਭਾਵਨਾ ਹੈ।
ਇਹ ਫੇਜ਼ ਦੋ ਪੈਕੇਜਾਂ ਦੇ ਵਿੱਚ ਬਣਾਇਆ ਜਾ ਰਿਹਾ। ਸਰਹੰਦ ਤੋਂ ਮਲੇਰਕੋਟਲਾ ਬਵੰਜਾ ਕਿਲੋਮੀਟਰ, ਜਿਹੜਾ ਦੂਜਾ ਪੈਕੇਜ ਹੈ ਉਹ ਮਲੇਰਕੋਟਲਾ ਤੋਂ ਸਹਿਣਾ ਪਚਵੰਜਾ ਕਿਲੋਮੀਟਰ। ਇਸ ਫੇਜ਼ ਦੀ ਮਾਰਕਿੰਗ ਅਤੇ ਤਿਆਰੀ ਕਈ ਥਾਵਾਂ ਤੇ ਹੋ ਚੁੱਕੀ ਹੈ। ਤਾਂ ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਪਣਾ ਜਿਹੜਾ ਵਿਚਾਰ ਹੈ ਉਹ ਜ਼ਰੂਰ ਦੇਣਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਦੀ ਇਹ ਜਿਹੜਾ ਐਕਸਪ੍ਰੈਸ ਵੇ ਆ ਉਹ ਲੰਘ ਰਿਹਾ ਜਾਂ ਨਹੀਂ ਲੰਘ ਰਿਹਾ। ਜੇ ਤੁਹਾਡੇ ਪਿੰਡ ਵਿੱਚੋਂ ਲੰਘ ਰਿਹਾ ਤਾਂ, ਐਕਸਪ੍ਰੈਸ ਲੰਘਦਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਾਕੀ ਮਾਰਕਿੰਗ ਤੁਹਾਡੀ ਹੋ ਚੁੱਕੀ ਹੈ ਜਾਂ ਨਹੀਂ ਹੋਈ, ਇਸ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਜਾਂ ਨਹੀਂ ਹੋਇਆ, ਇਸ ਤੋਂ ਇਲਾਵਾ ਤੁਹਾਡੇ ਨੂੰ ਜਿਹੜਾ ਤੁਹਾਡੀ ਜ਼ਮੀਨ ਦਾ ਉਹ ਮੁਆਵਜ਼ਾ ਮਿਲ ਚੁੱਕਿਆ ਜਾਂ ਨਹੀਂ ਮਿਲਿਆ, ਉਹ ਵੀ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਤੁਸੀਂ ਸਾਂਝੀ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਜਾਣਕਾਰੀਆਂ ਦੇ ਲਈ ਸਾਡੇ ਨਾਲ ਜੁੜੇ ਰਹੋ। YouTube ਤੇ ਸਬਸਕ੍ਰਾਈਬ ਕਰ ਲਓ, Facebook ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।